ਵੀ ਇੱਦਾਂ ਗੰਢੇ ਚੀਰਦੇ ਹੁੰਦੇ ਆ।
ਅੱਜ ਅਸੀਂ ਸਿਖਾਉਣੇ ਆ ਝੜ 'ਚ।
ਸਿੱਖੋ ਮੇਰੇ ਤੋਂ, ਮੈਨੂੰ ਦੇਖ ਲਓ।
ਹੈਂ?
ਅੱਜ ਅਸੀਂ ਸਿਖਾਉਣੇ ਆ ਝੜ 'ਚ ਬਣਾਉਣੀ ਮੂੰਗੀ ਦੀ ਦਾਲ।
ਸਿੱਖੋ ਮੇਰੇ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਰੱਬ ਨੇ ਕਰਕੇ ਝਾੜ ਤੁਹਾਨੂੰ ਪਤਾ ਹੀ ਹੈਗਾ, ਤੁਹਾਡੇ ਵੀ ਉਰੇ ਕੀਤਾ ਹੋਣਾ ਜਾਂ ਕੋਈ ਛਿੜਕਾ ਛੰਬਾ ਜਿਹਾ ਰੱਬ ਨੇ, ਚੱਜ ਨਾਲ ਮੀਂਹ ਪਾਇਆ ਵੀ ਨਹੀਂਗਾ।
ਅਭੀ ਤਾਂ
ਤੇ ਉੱਧਰੋਂ ਸਿਲੰਡਰ ਦੇ ਗਿਆ ਧੋਖਾ ਇਹਨਾਂ ਨੂੰ ਵਿਚਾਰੀਆਂ ਨੂੰ।
ਹੋ।
ਆਹ ਦੇਖੋ ਹੁਣ ਚੁੱਲ੍ਹਾ 'ਚ ਰੋਟੀ ਬਣਾਉਣੀ ਅੱਜ ਚੁੱਲ੍ਹੇ 'ਤੇ। ਆਹ ਚਾਹ ਤਾਂ ਰੱਖਿਆ, ਪਾਣੀ ਰੱਖ ਰੱਖਿਆ ਹੈਂ?
ਪਾਣੀ। ਪਾਣੀ।
ਅੱਛਾ, ਸਬਜ਼ੀ ਹੀ ਬਣਾਉਂਗੇ ਹੁਣ ਤੁਸੀਂ?
ਹਰੀ ਮੂੰਗੀ।
ਗੰਢੇ, ਲਸਣ, ਹਰੀ ਮੂੰਗੀ, ਉਹ ਤਾਂ ਮੈਂ ਹੀ ਲੈ ਕੇ ਆਇਆ ਅੱਜ ਹਰੀ ਮੂੰਗੀ ਤਾਂ। ਹਰਸ਼ ਹੋ ਗਈ ਸੀ ਬਿਮਾਰ ਅੱਜ, ਬੁਖਾਰ ਬਹੁਤ ਤੇਜ਼ ਹੋਇਆ ਸੀ ਇਹਨੂੰ, ਰਾਤ ਨੂੰ ਵਿਚਾਰੀ ਰੋਣ ਵੀ ਲੱਗ ਗਈ ਸੀਗੀ।
ਓ।
ਸੱਚੀ ਸੌਣ ਲੱਗਿਆ, ਰਾਤ ਰੋਣ ਲੱਗ ਗਈ ਸੀ। ਆ ਪੁੱਛ ਲੈ ਤੂੰ, ਮੈਂ ਕਿਹਾ ਜਾਣ ਕੇ ਨਹੀਂ ਉਹ
ਮੈਂ ਕਦੋਂ ਕਿਹਾ ਕਿ ਰੋਈ ਨਹੀਂ ਸੀ?
ਤੂੰ ਇਹਨੂੰ ਕਹਿੰਦੀ, ਉਹ ਤਾਂ ਆਪ ਕਹਿੰਦਾ ਦਵਾਈ।
ਮੈਨੂੰ ਰਾਤ ਨੂੰ ਕਹਾਂ ਚੱਲ ਦਵਾਈ ਲੈ ਕੇ ਆਈ ਵਾਂ।
ਮੈਨੂੰ ਕਰੇ ਰਾਤ ਚੱਲ ਬੁਢਲਾਡੇ ਚੱਲੀਏ, ਵੈਨ ਤੇ ਚੱਲਦੇ ਆ ਬੁਢਲਾਡੇ।
ਲਓ ਜੀ, ਅੱਜ ਵਿਚਾਰੀਆਂ ਬਣਾਉਣਗੀਆਂ ਚੁੱਲ੍ਹੇ 'ਤੇ ਰੋਟੀ, ਚੁੱਲ੍ਹੇ 'ਤੇ ਸਬਜ਼ੀ। ਅੱਗੇ ਇਹਨਾਂ ਦੀ ਹਵਾ ਖਰਾਬ ਹੋ ਰਹੀ ਸੀਗੀ ਸਿਲੰਡਰ 'ਤੇ, ਤਾਂ ਸਦੇਹੀ ਬਣਾ ਕੇ ਰੱਖ ਦਿੰਦੀਆਂ ਸੀਗੀਆਂ।
ਹੂੰ। ਨਾ, ਰੋਟੀ ਤੇ ਚੁੱਲ੍ਹੇ ਤੇ ਬਣਾਉਣੀ ਆ।
ਹੈਂ?
ਹੂੰ।
ਅੱਛਾ, ਫਿਰ ਠੀਕ ਆ। ਆਹ ਸਬਜ਼ੀ ਸੁਬਜ਼ੀ ਤਾਂ ਸਿਲੰਡਰ 'ਤੇ ਰੱਖਦੀਆਂ ਸੀਗੀਆਂ।
ਸਬਜ਼ੀ ਹਾਂ ਕਦੇ ਕਦੇ ਬਣਾਉਂਦੇ ਸੀਗੇ, ਵੈਸੇ ਤਾਂ ਚੁੱਲ੍ਹੇ ਤੇ ਹੀ ਬਣਾਉਂਦੇ ਸੀ ਹਨਾ।
ਹਮ।
ਚਲੋ ਵਧੀਆ ਗੱਲ ਆ, ਚੁੱਲ੍ਹੇ 'ਤੇ ਕੰਮ ਕਰਨਾ ਵੀ ਚੰਗੀ ਗੱਲ ਹੁੰਦੀ ਹੈਗੀ। ਚੁੱਲ੍ਹੇ ਦੀ ਰੋਟੀ ਵੈਸੇ ਵਧੀਆ ਲੱਗਦੀ ਸਿਲੰਡਰ ਨਾਲੋਂ, ਸਿਲੰਡਰ ਰੋਟੀ ਨਹੀਂ ਵਧੀਆ ਲੱਗਦੀ ਨਹੀਂ ਹੈਗੀ।
ਫੋਨ ਆਈ ਜਾਂਦਾ ਵੈਸੇ ਵੀ।
ਜੱਸੀ ਦਾ ਆ ਗਿਆ ਫੋਨ, ਹੁਣ ਭੱਜ ਕੇ ਜਾਊਗੀ ਹੁਣ ਅੰਦਰ।
ਜਾਂਦੀ ਨਹੀਂ।
ਪਤਾ ਨੀ, ਮੰਮੀ ਦਾ ਆਇਆ ਹੋਊਗਾ।
ਮੈਂ ਤਾਂ ਲੱਗਦੀ ਨਾ, ਮੰਮੀ ਨਾਲ ਤਾਂ ਗੱਲ ਕਰਕੇ ਆਈ ਆ।
ਅੱਛਾ। ਮੈਂ ਵੇਖ ਕੇ ਆਵਾਂ ਕਿਹਦਾ।
ਉਹ ਤੈਨੂੰ ਕਿਤੇ ਸਰਦਾ ਫੋਨ ਦੇਖਿਆ ਹੋਣਾ।
ਲੈ ਕਿਸੇ ਨੂੰ ਐਮਰਜੈਂਸੀ ਹੋਵੇ।
ਜੱਸੂ ਹੋਰੇ ਪਏ ਨੇਗੇ ਜੋ ਧਰੇ ਉੱਤੇ ਹੈ ਦੋਨੇ।
ਤੇ
ਅੱਛਾ, ਆ ਦੇਖੋ ਜੀ, ਮੌਸਮ ਅੱਜ ਬਹੁਤ ਵਧੀਆ ਹੋ ਰਿਹਾ ਹੈਗਾ, ਵਧੀਆ ਮੀਂਹ ਪੈਣਾ ਵੀ ਚਾਹੀਦਾ ਹੈਗਾ, ਕਣਕਾਂ ਕੁਣਕਾਂ ਹੋ ਜਾਣਗੀਆਂ। ਇਹ ਤੋਂ ਤਾਂ ਕਣਕਾਂ ਕੁਣਕਾਂ ਵਧੀਆ ਹੋਣਗੀਆਂ। ਨਹੀਂ ਇਸ ਵਾਰ ਤਾਂ ਰੱਬ ਧੁੱਪ ਹੀ ਕਢਾਈ ਰੱਖਦਾ ਸੀਗਾ, ਧੁੱਪ ਹੀ ਕੱਢ ਰੱਖੀ ਰੱਬ ਨੇ। ਤੇ ਇੱਧਰੋਂ ਮੈਨੂੰ ਲੱਗਦਾ ਮੰਮੀ ਨੇ ਚਾਹ ਚੂਹ ਤਾਂ ਰੱਖੀ ਹੈਗੀ ਲਾਈਟ ਵਾਲੇ ਚੁੱਲ੍ਹੇ 'ਤੇ। ਇੱਧਰ ਦੂਜੇ ਭਾਂਡੇ ਕੰਮ ਨਹੀਂ ਕਰਦੇ, ਤਾਂ ਕਰਕੇ ਮੰਮੀ ਨੇ ਦੇਸੀ ਜੁਗਾੜ ਕਰ ਰੱਖਿਆ। ਦੇਖੋ, ਰੋਟੀਆਂ ਵਾਲਾ ਡੱਬਾ, ਰੋਟੀਆਂ ਟੇ ਕੱਢ ਰੱਖੀਆਂ ਨੇਗੀਆਂ ਤੇ ਚਾਹ ਪਾਣੀ ਪਾ ਕੇ ਸਾਰਾ ਕੁਛ ਗੁੜ ਚਾਹ ਪਾ ਕੇ ਚਾਹ ਰੱਖ ਰੱਖੀ ਹੈਗੀ ਚੁੱਲ੍ਹੇ 'ਤੇ। ਚੱਲ ਸ਼ੁਕਰ ਅੱਜ ਤਾਂ ਚੱਲ ਝੜ ਸੀਗੇ ਨੇ ਬਚਾ ਤੇ, ਨਹੀਂ ਸਿਲੰਡਰ ਹੀ ਮੁੱਕ ਗਿਆ ਸੀਗਾ, ਨਹੀਂ ਕਿਹਾ ਮੁੱਕ ਹੀ ਸੀਗਾ। ਫੋਨ ਕਿਹਦਾ ਆ ਗਿਆ?
ਕਿਹਦਾ ਵੀਰ ਹੈ?
ਉਹ ਤਾਂ ਹੁਣ ਆਇਆ ਗਿਆ, ਮੈਨੂੰ ਟੱਕਰਿਆ ਸੀਗਾ।
ਪਤਾ ਨੀ ਕੀ ਚੀਜ਼ ਹੈ।
ਆਏ ਪੁੱਛਦਾ ਵੀ ਲੈ ਕੇ ਆਉਣਾ।
ਸਬਜ਼ੀ ਮੰਗਾ ਲਓ, ਆਲੂ ਗੋਭੀ।
ਹੂੰ।
ਕੋਈ ਆਲੂ ਗੋਭੀ ਪਸੰਦ ਨਹੀਂ ਆਉਂਦੀ ਤੁਹਾਨੂੰ?
ਛੁੱਟੀ ਛੇਤੀ ਹੋ ਗਈ?
ਨਾ ਵੀ।
ਟਾਈਮ ਕਿੰਨਾ ਹੋ ਗਿਆ?
3:30।
3:30 ਹੋ ਗਏ।
ਪਤਾ ਨਹੀਂ ਲੱਗਦਾ ਨਾ ਟਾਈਮ।
ਨਾਲੇ ਪਹਿਲਾਂ ਮੂੰਗੀ ਊਂ ਧਰੋ।
4 ਵਜੇ ਚ 10 ਮਿੰਟ।
ਉਹ ਸਿਲੰਡਰ ਤੇ ਮੂੰਗੀ ਧਰੀ ਪਈ ਹੈਗੀ, ਮੈਨੂੰ ਚਾਹ ਵਾਲੀ ਫੀਲਿੰਗ ਚੱਕ ਗਿਆ। ਮੈਂ ਐਂ ਕਹਿੰਦਾ ਮੈਂ ਚਾਹ ਰੱਖ ਰੱਖੀ ਆ।
ਆ ਕਹੀ ਜਾਂਦੀ ਸੀ, ਕਹਿੰਦੀ ਮੂੰਗੀ
ਉਬਲ ਰਹੀ ਹੈ।
ਮੈਂ ਕਿਹਾ ਸਿਲੰਡਰ ਤੇ ਨਹੀਂ, ਉਹ ਲਾਈਟ ਚੁੱਲ੍ਹੇ ਤੇ।
ਉਹ ਤਾਂ ਉਬਲ ਰਹੀ ਹੈ, ਤੜਕਾ ਇਸ ਤੇ ਲਗਾਵਾਂਗੇ।
ਅੱਛਾ ਮੂੰਗੀ ਮੈਂ ਕਹੀ ਜਾਂਦਾ ਗਾ, ਆਹ ਦੇਖੋ ਭਾਈ ਮੇਰੀ ਮਾਂ ਨੇ ਚਾਹ ਰੱਖ ਰੱਖੀ ਆ ਸਿਲੰਡਰ ਤੇ, ਉਹ ਤੇ ਅੱਜ ਆ ਚੁੱਲ੍ਹੇ ਤੇ।
ਸੁਰਤੀ ਉਹਦੇ ਨਾਲ ਬਰੇ ਜਾ ਕੇ ਖੜਾ ਨਹੀਂ ਆਏ, ਨਹੀਂ ਪੁੱਛਿਆ ਵੀ ਡਾਕਟਰ ਆਊਗਾ ਕਿ ਨਾ, ਕੀ ਇਸ ਭੈਣੇ ਚਾਹ ਹੈਗੀ ਹੈ, ਕਹਿੰਦਾ ਜਾ ਕੇ ਲੈ।
ਠੰਡ ਪਤਾ ਕਿੰਨੀ ਲੱਗੀਆਂ ਸਵੇਰੇ ਸਵੇਰੇ, ਠੰਡ ਬਹੁਤ ਲੱਗੀ ਜਾਂਦੀ ਸੀਗੀ। ਫਿਰ ਭੈਣ ਨੇ ਚਾਹ ਚੂਹ ਪਿਆਈ। ਆਹ ਦੇਖੋ ਜੀ, ਜੱਸੀ ਦੇ ਗੰਢਾ ਚੀਰਨ ਦਾ ਸਟਾਈਲ ਦੇਖ ਸਕਦੇ ਹੋ ਤੁਸੀਂ।
ਕੀ ਸਟਾਈਲ ਆ, ਗੰਢੇ ਨੂੰ ਗੰਢਾ ਚੀਰੀ ਜਾਂਦੀ।
ਬਰੀਕ ਬਰੀਕ ਚੀਰਦੀ ਵਾਲਾ, ਦੇਖ ਦੇਖ।
ਇੰਨਾ ਬਰੀਕ ਨਹੀਂ ਹੈਗਾ, ਸਹੀ ਹੈ।
ਪਰ ਜਿਹੜਾ ਬਲੌਗ ਮੈਨੂੰ ਬਣਾਉਣਾ ਤਾਂ ਬਣਾਈ ਜਾਂਦਾ ਮੈਂ। ਮੈਂ ਰੋਜ਼ ਹੀ ਬਲੌਗ ਬਣਾਉਣਾ ਆ ਤਾਂ ਚਲੋ ਬਣਾ ਕੇ ਦੇਖ ਲੈਂਦੇ ਹਾਂ ਬਲੌਗ ਮੈਂ ਅੱਜ।
ਤੂੰ ਵੀ ਐਂ ਕਹਿ, ਮੈਂ ਤੁਹਾਨੂੰ ਗੰਢੇ ਚੀਰਨ ਦੀ ਰੈਸਪੀ ਦੱਸਦੀ ਹਾਂ।
ਕਹਿ ਦੇ ਜੱਸੀ ਤੂੰ ਵੀ ਵੀ ਇੱਦਾਂ ਗੰਢੇ ਚੀਰਦੇ ਹੁੰਦੇ ਆ।
ਅੱਜ ਅਸੀਂ ਸਿਖਾਉਣੇ ਆ ਝਾੜ ਚ,
ਸਿੱਖੋ ਮੇਰੇ ਤੋਂ, ਮੈਨੂੰ ਦੇਖ ਲਓ।
ਹੈਂ
ਅੱਜ ਅਸੀਂ ਸਿਖਾਉਣੇ ਆ ਝਾੜ ਚ ਬਣਾਉਣੀ ਮੂੰਗੀ ਦੀ ਦਾਲ।
ਸਿੱਖੋ ਮੇਰੇ ਤੋਂ।
ਵੀ ਕਿਵੇਂ ਬਣਦੀ ਆ।
ਹਾਂ।
ਹੋਰ ਲੋਕਾਂ ਨੂੰ ਕਿਹੜਾ ਵਿਚਾਰਿਆਂ ਨੂੰ ਬਣਾਉਣੀ ਆਉਂਦੀ ਹੈਗੀ, ਉਹ ਤਾਂ ਹੀ ਤੁਰੇ ਫਿਰਦੇ ਨੇ, ਉਹਨੇ ਕਿਹੜਾ ਬਣਾ ਕੇ ਦੇਖੀ ਨਹੀਂ ਕਦੇ ਨਾਲੇ।
ਸਾਨੂੰ ਆਉਂਦੀ ਹੈ ਬਸ।
ਹੂੰ, ਸਾਨੂੰ ਸਾਨੂੰ ਆਉਂਦੀ ਸਹੀ ਹੈ।
ਅੱਛਾ ਕੋਈ ਨਾ, ਬਾਅਦ ਚ ਦੇਖ ਲਓ ਫੋਟੋਆਂ ਤੁਸੀਂ ਆਪਦੀਆਂ।
ਦਿਖਾ ਦੋ।
ਦਿਖਾ ਦੂੰ ਫੋਟੋ ਤੈਨੂੰ ਬਾਅਦ ਚ। ਹੁਣ ਫੋਟੋ ਦਾ ਪੂਰਾ ਹੋ ਰਿਹਾ, ਦੇਖ ਤੇ ਗੋਲਾ ਮਾਰਿਆ ਢਿੱਡ 'ਚ, ਕਿਹੜਾ ਫੋਟੋ ਦੇਖ ਲਾ ਮੈਂ।
ਸੋਹਣੀ ਆਣੀ ਚਾਹੀਦੀ।
ਉਧਰੋਂ ਕੱਲ੍ਹ ਨੂੰ ਅੱਜ ਹਰਸ਼ ਦਾ ਪੇਪਰ ਆਗਾ।
ਓ
ਪੜ੍ਹਿਆ ਕੁਛ, ਯਾਦ ਹੈਗਾ ਕੁਛ?
ਹੋ ਗਿਆ।
10-15 ਪੰਨੇ ਰਹਿ ਗਏ ਬਸ ਪੜਨ ਵਾਲੇ।
ਅੱਛਾ ਉਹ ਯਾਦ ਆ ਇਹ।
ਪੜ੍ਹਨਾ ਪੜ੍ਹਨਾ ਕਿ ਯਾਦ ਹੋ ਗਿਆ।
ਆਏ ਨੀ ਨਾ ਯਾਦ ਯੂਦ ਨੀ ਕਰਦੀ ਹੁੰਦੀ, ਮੈਂ ਤਾਂ ਪੜ੍ਹਦੀ ਪੜ੍ਹਦੀ ਹੁੰਦੀ ਆ ਬਸ, ਉੱਥੇ ਜਾ ਕੇ ਮੇਰੀ ਦਿਮਾਗ 'ਚ ਇਕੱਲਾ ਪੜ੍ਹਦੀ ਪੜ੍ਹਦੀ ਹੁੰਦੀ ਆ ਬਸ।
ਫਿਰ ਪੜ੍ਹ ਕੇ ਜੇ ਉੱਥੇ ਜਾ ਕੇ,
ਯਾਦ।
ਫਿਰ ਉੱਥੇ ਜਾ ਕੇ ਆਨਸਰ ਤਾਂ ਦੇਣੇ ਪੈਣਗੇ, ਉਹ ਯਾਦ ਹੋ ਗਏ।
ਬੀਏ ਚ ਆਏ ਨੀ ਹੁੰਦਾ ਗਾ ਵੀ ਆ ਪੱਕਾ ਪੱਕਾ ਆਪਾਂ ਉਹ ਡਿੱਟੋ ਹੀ ਆਨਸਰ ਦੇਣਾ ਆਪਦੇ ਵੱਲੋਂ, ਵੀ ਪੇਜ ਪੇਜ ਭਰੇ ਦੇਖਦੇ ਆ ਉਹ ਜ਼ਿਆਦਾ ਵੀ ਲਿਖਿਆ ਕਿੰਨੇ ਕਾ, ਪੜ੍ਹਦੇ ਨੀ।
ਅੱਛਾ ਦੇਖ ਲਓ ਜੀ, ਪੇਜ ਕਹਿੰਦੇ ਪੇਜ ਭਰੀ ਦੇਖਦੇ ਨੇ ਬੀਏ ਚ ਵੀ, ਐ ਨਹੀਂ ਕਹਿੰਦੇ ਹੈਗੇ ਵੀ ਉਹ ਹੈਗਾ ਕੀ ਹੁੰਦਾ ਗਾ ਵੀ ਲਿਖੋ ਲਿਖੋ ਕੁਝ ਮਰਜ਼ੀ ਲਿਖ ਲਓ, ਕੋਈ ਹੋਰ ਹੀ ਲਿਖੀ ਜਾਓ।
ਹੋ
ਆਏ ਨੀ ਵੀ ਹੋਵੇ ਆਨਸਰ ਦੇ ਨੇੜੇ ਤੇੜੇ ਦਾ ਹੀ ਵੀ।
ਫਿਰ ਉਹਨੂੰ ਤੇਰਾ ਪਹਿਲਾ ਪੇਪਰ ਤੈਨੂੰ ਪੱਕਾ ਪਤਾ ਐਵੇਂ ਹੀ ਹੋਊਗਾ।
ਐਵੇਂ ਹੋਊਗਾ ਬੀਏ ਚ ਆਏਂ ਹੁੰਦਾ, ਆਏਂ ਹੁੰਦਾ ਵੀ ਉਹ ਟੋਪਿਕ ਉਹੀ ਹੋਣਾ ਚਾਹੀਦਾ ਆਨਸਰ ਆਪਦੇ ਬੰਨੀਓ ਕਿਵੇਂ ਵੀ ਲਾਈਨਾਂ ਬਣਾ ਕੇ ਲਿਖ ਸਕਦੇ ਹੋ ਤੁਸੀਂ, ਆਏਂ ਨੀ ਗਾ ਵੀ ਹਾਂ ਗਾਣੇ ਲਿਖ ਦੋ ਵਿੱਚ।
ਫੇਰ ਠੀਕ ਹੈ। ਕਿਹੜਾ ਕੀਤਾ ਸੀ ਲੱਖਾ ਮੰਮਾ ਨਹੀਂ, ਲੱਖਾ ਪੰਡਤ।
ਹਾਂ।
ਇਹਨੇ ਕੀ ਕਰਿਆ, ਮੈਂ ਤਾਂ ਸੱਤਵੀਂ ਚ ਆਪਣਾ ਨੌਵੀਂ ਦਸਵੀਂ ਚ ਹੁੰਦਾ ਜਿਹਨੇ ਪਤਾ ਕਿਹੜਾ ਗਾਣਾ ਲਿਖਿਆ ਜੱਸੀ ਪੰਜਾਬੀ ਦੇ ਪੇਪਰ ਚ, ਮੁੰਡਾ ਪੈਨ ਕਲਰ ਵਰਗਾ ਸਾਰੇ ਦਰਦ ਬਣਾ ਲੈਂਦਾ। ਸੋ ਹਕੀਕਤ ਆ, ਉਹ ਪੁੱਛ ਲਿਓ, ਉਹਨੇ ਲਿਖੀ ਸੀ ਆ ਗੱਲ। ਮੈਂ ਆਹ ਬਲੌਗ 'ਚ ਹੀ ਦਿਖਾਊਂਗਾ ਸਾਰੀ ਗੱਲ। ਲੱਖਾ ਆਇਆ ਨਾ, ਮੈਂ ਬਲੌਗ ਚਲਾਊਂਗਾ, ਬਲੌਗ ਔਨ ਕਰੂੰਗਾ ਤੇ ਉਹ ਤੋਂ ਪੁਛਾਊਂਗਾ। ਸਹੀ ਗੱਲ ਆ ਵੀ ਝੂਠ ਨਹੀਂ ਹੈਗੀ ਗੱਲ, ਸਹੀ ਹੈਗੀ ਆ।
ਕਹਿੰਦਾ ਮੁੰਡਾ ਪੇਨ ਕਿਲਰ ਵਰਗਾ।
ਹਾਂ ਉਹਨੇ ਲਿਖਤਾ ਉਹਨੂੰ ਮੈਡਮ ਉਹਨੇ ਜਾ ਸਰ ਸੀਗੇ, ਕਹਿੰਦਾ ਆ ਜਾ ਖੜਾ ਹੋ, ਤੈਨੂੰ ਮੈਂ ਕਰਾਉਣਾ, ਕਹਿੰਦਾ ਦਰਦ ਤੇਰੇ ਢਿੱਡ 'ਚ। ਰੀਅਲਟੀ ਆ। ਚੀਰ ਤੇ ਗੰਢੇ ਆਪਣੇ।
ਤੁਸੀਂ ਲਿਖਿਆ ਕਦੇ?
ਨਾ, ਮੈਂ ਹੁਸ਼ਿਆਰ ਸੀਗਾ, ਮੈਂ ਤਾਂ ਹੁਸ਼ਿਆਰ ਸੀਗਾ,
ਹਾਂ, ਲਿਖਿਆ ਲਿਖਿਆ। ਆਈ ਕਿਵੇਂ
ਮੈਂ ਹੁਸ਼ਿਆਰ ਸੀ ਨਾ।
ਲਿਖਿਆ ਤਾਂ ਹੋਣਾ ਹੀ ਹੈ ਵੀ।
ਕੀ ਕਹਿਣਾ, ਜਿਹੜਾ ਉਹ ਲਿਖੇ ਪਏ ਹੁੰਦੇ, ਮੈਂ ਸਹੀ ਚੀਜ਼ ਲਿਖ ਕੇ ਆਉਂਦਾ ਸੀਗਾ। ਜਿਹੜੇ ਉਹ ਨਹੀਂ ਲਿਖੇ ਪਏ ਹੁੰਦੇ ਸਕੂਲਾਂ 'ਚ, ਕੀ ਲਿਖੇ ਹੁੰਦੇ ਉਹ ਕੰਧਾਂ 'ਤੇ
ਸੁਵਿਚਾਰ।
ਵਿਚਾਰ ਵਿਚੂਰ ਸੋਹਣੇ ਸੋਹਣੇ ਜਿਹੇ, ਉਹ ਤਾਂ ਭਾਵੇਂ ਲਿਖਤੇ ਹੋਣ ਮੈਂ ਪੇਪਰਾਂ ਉਪਰਾਂ 'ਚ ਵੀ ਐਂ ਨੀ, ਗਾਣੇ ਗੁਣੇ ਲਿਖੇ ਸੀਗੇ, ਵਿਚਾਰ ਜ਼ਰੂਰ ਲਿਖੇ ਨੇ।
ਮੈਂ ਤਾਂ ਆਪ ਸਹੀ ਸਹੀ ਪੇਪਰ ਕਰਕੇ ਆਉਂਦੀ ਹੁੰਦੀ ਸੀ ਸੋਹਣਾ। ਆਹ ਭੱਜਦੀ ਹੁੰਦੀ ਸੀ ਸਕੂਲ ਤੋਂ, ਮੈਂ ਦੱਸ ਦਿੰਦੀ ਹਾਂ।
ਨਾ ਬਈ।
ਹਰਸ਼, ਜੱਸੀ ਹੈ, ਜੱਸੀ ਦੱਸ ਦੇ,
ਭੱਜਦੀ ਹੁੰਦੀ ਸੀ ਇਹ, ਹਾਂ।
ਨਾ ਭੱਜੀ ਭੁੱਜੀ ਨਹੀਂ ਮੈਂ।
ਮੈਡਮ ਮੇਰੀ ਪਫ
ਸੱਚ ਸੱਚ ਗੱਲ ਦੱਸ ਦੇ।
ਨਾ ਭੱਜੀ ਨਹੀਂ, ਸਹੀ ਕਹਿ ਰਹੀ।
ਪੁੱਛ ਲਾ ਭਾਵੇਂ, ਮੈਡਮ ਮੇਰੀ ਪਫ 'ਚ ਵੀ ਉਂਗਲਾਂ ਮਾਰਦੀ ਸੀ, ਫਿਰ ਇਹਨੂੰ ਗੁੱਸਾ।
ਜੱਸੀ, ਚੱਲ ਆਪਾਂ ਤੁਸੀਂ ਕਮੈਂਟ ਕਰਕੇ ਦੱਸਿਓ ਜੱਸੀ ਕਿੰਨੇ ਪੜ੍ਹੀ ਲੱਗਦੀ ਹੈ ਤੁਹਾਨੂੰ। ਲੱਗਦੀ ਤਾਂ ਐ ਵੀ, ਲੱਗਦੀ ਤਾਂ ਐ ਪੂਰੀ ਪੜ੍ਹੀ ਲਿਖੀ ਕੁੜੀ ਆ ਨਾ
ਅਨਪੜ੍ਹ ਆ ਮੈਂ ਤਾਂ ਬਈ। ਨਾ ਨਾ, ਅਨਪੜ੍ਹ।
ਨਾ, ਇਹ ਪਫ ਕਰਕੇ ਤਾਂ।
ਐ ਕਹਿ ਰਿਹਾ ਲੱਗਦੀ ਤਾਂ ਐ ਜਿਵੇਂ ਪੜ੍ਹੀ ਲਿਖੀ ਕੁੜੀ, ਅਗਲਾ ਆਪ ਹੀ ਦੱਸਦਾ ਫਿਰ ਤਾਂ ਕਿਹੜੀ ਪੜ੍ਹੀ ਹੋਊਗੀ।
ਵੀ ਐ ਨਹੀਂ ਵੀ ਲੱਗ ਰਹੀ ਆ, ਦੇਖੋ ਪੜ੍ਹੀ ਲਿਖੀ ਹੋਈ ਲੱਗਦੀ ਆ, ਇਹ ਵੀ ਪੜ੍ਹੀ ਲਿਖੀ ਹੋਈ ਆ। ਇਹ ਤੁਸੀਂ ਦੱਸੋ ਨਾ ਕਿੰਨੇ ਕੁ ਪੜ੍ਹੀ ਲੱਗਦੀ ਆ ਤੁਹਾਨੂੰ ਆਹ।
ਨਾ, ਉਹ ਗੱਲ ਛੱਡੋ, ਤੁਸੀਂ ਮੇਰੀ ਗੱਲ ਸੁਣਿਓ। ਇਹ ਕਹਿੰਦੀ ਮੈਂ ਸਕੂਲੇ ਪਫ ਕਰਕੇ ਆਉਂਦੀ, ਮੈਡਮ ਮੇਰੀ ਪਫ 'ਚ ਉਂਗਲਾਂ ਮਾਰਦੀ ਸੀ, ਕੀ ਪਾ ਕੇ ਆਈ ਆ।
ਐ ਕਿਆ ਕਰਦੀ, ਦੇਖੀ ਕੀ ਪਾ ਰੱਖਿਆ ਇਹਦੇ ਵਿੱਚ, ਉਂਗਲਾਂ ਫਸਾ ਲਿਆ ਕਰਦੀ ਆ ਕਰਦੀ।
ਹਾਂ, ਇਹ ਕਹਿੰਦੀ ਫਿਰ ਮੈਨੂੰ ਗੁੱਸਾ ਚੜਦਾ, ਮੇਰੀ ਪਫ ਕਢਾਈ ਸੀਗਾ।
ਵੈਨ ਆ ਗਈ ਆ।
ਆਈ ਆਈ ਹੁਣ ਸੁਣਦਾ ਹੈਗਾ ਵੀ ਆਈ।
ਸੁਣ ਜੂਗਾ। ਉਹ ਮੰਮੀ ਖੜੀ ਆ ਉੱਥੇ।
ਇਹ ਤਾਂ ਉਰੀ ਰੱਖੇ ਰਹਿਣ ਦੇ, ਇਹਨੂੰ ਤੜਕਾ ਲਾ ਲੂੰਗੀ ਆ ਕੇ।
ਉਲਟ ਹੋ ਗਿਆ ਸੀ ਕੰਮ।
ਫੇਰੂ ਜਾਂ ਵੇਖ ਬਿਮਾਰੀ ਦਾ।
ਲੋ ਜੀ ਜੱਸ, ਲੋ ਜੀ ਸੀਰਾ ਆ ਗਿਆ ਉਧਰੋਂ ਬੈਂਡ ਤੇ। ਹੁਣ ਅੱਜ ਲਾਸਟ ਹੀ ਆ, ਕੱਲ੍ਹ ਨੂੰ ਛੁੱਟੀਆਂ ਨੇ ਹੋ ਗਈਆਂ ਸ਼ੁਰੂ।
ਵੀਰੇ ਆ ਪਤਾ ਕੀ ਕਹਿੰਦਾ?
ਸੀਰੇ ਦਾ ਹਸਬੈਂਡ ਆ ਗਿਆ।
ਕਹਿੰਦਾ ਸੀਰੇ ਦਾ ਹਸਬੈਂਡ ਆ ਗਿਆ।
ਤੇ ਠੰਡ ਚ
ਹਾਂ ਵੀਰੇ।
ਉਹ ਦੇ ਦੇ ਕੁਰਕੁਰੇ।
ਹਵਾ ਕਿਵੇਂ ਚੱਲੀ ਜਾਂਦੀ ਹੈ ਨਾ।
ਜੱਸੀ ਦਾ ਦਿਮਾਗ ਖਰਾਬ ਹੋ ਗਿਆ ਕੁਰਕੁਰੇ ਲੈ ਕੇ ਇੱਥੇ।
ਮਿੱਠੀ ਵੀ ਨਹੀਂ ਖਾਣੀ, ਨਮਕੀਨ ਤਾਂ ਮੈਂ ਖਾਣ ਲੱਗੀ ਸੀ। ਡਿਟੋਲ ਸਾਬਣ ਲੈ ਮਰੀਜ਼ਾਂ ਲਈ।
ਚੂਹੀ ਵਿਖਾਵਾਂ ਜੋਤ, ਚੂਹੀ ਵਿਖਾਵਾਂ।
ਲੋ ਜੀ ਸਾਡੇ ਜੋਤ ਹੋਰੇ ਉੱਠ ਚੁੱਕੇ, ਜੱਸੂ ਸੁੱਤਾ ਪਿਆ, ਜੋਤ ਉੱਠ ਚੁੱਕਿਆ ਗਾ।
ਪੂਰੀ ਦੇਗੀ।
ਜੋਤ ਆ ਦੇਖੋ, ਜੋਤ ਨੂੰ ਬਥੇਰਾ ਕਹਿੰਦੇ ਪੈਰਾਂ 'ਚ ਕੁਛ ਪਾ ਲਾ, ਜਮਾਂ ਨੀ ਕੁਛ ਪਾਉਂਦਾ ਹੈਗਾ।
ਜੱਸੀ ਨੇ ਸਵੇਰੇ ਦੋ ਜਿਹੜੇ ਜਰਾਬਾਂ ਦੇ ਪਾਤੇ ਪੈਰਾਂ 'ਚ।
ਹਾਂ।
ਪਹਿਲਾਂ ਇੱਕ ਲਾ ਕੇ ਜੇਬ 'ਚ ਪਾ ਲਿਆ, ਫਿਰ ਜਿਹਨੇ ਦੂਜਾ ਪਾਇਆ ਤੇ ਦੂਜਾ ਵੀ ਜੇਬ ਐਡੀ ਭਰੀ ਫਿਰੇ ਜਰਾਬਾਂ ਦੀ, ਕਹਿੰਦਾ ਮੇਰੀ।
ਜੋਤ ਪਤਾ ਲਾਉਣਾ ਕਾ ਤੁਹਾਨੂੰ ਜਰਾਬਾਂ। ਹੁਣ ਨਹੀਂ ਬੋਲਦਾ ਹੈਗਾ, ਨੀਂਦ ਚ ਆ।
ਤੁਹਾਨੂੰ ਕੀ ਕਹਿੰਦਾ ਸੀ, ਮੇਰੇ ਕੱਪੜੇ ਲਾ ਦੋ, ਪੈਂਟ ਲਵਾ ਕੇ ਨਹੀਂ ਗਿਆ ਉਦੋਂ? ਹਨਾ ਓਏ।
ਅੱਚ ਮੰਮੀ ਲਾ ਦੇ, ਅੱਚ ਮੰਮੀ ਲਾ ਦੇ, ਹਨਾ ਐਂ ਕਰਦਾ ਹੁੰਦਾ।
ਹੁਣ ਕੱਪੀ ਵਾਲਾ ਦੁੱਧ ਨਹੀਂ ਪੀਣਾ। ਮੇਰੀ ਸੀਗੀ ਆਹ।
ਲੜ ਪਿਆ, ਪੈ ਗਿਆ ਪੰਗਾ।
ਅਰਸ਼
ਜਰਾ ਜਰਾ ਬੰਗੜਾ ਪਊਗਾ।
ਲੈ ਪਾ ਲੈ ਲੱਡੂ।
ਟੋਫੀ ਲੈ ਵੀ ਜੋਤ, ਜਰਾਬਾਂ ਪਵਾ ਲਾ, ਠੀਕ ਆ? ਜੋਤ ਉਹ ਤਾਂ ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ, ਟਾਟਾ ਕਰ ਦੇ।
ਇਹ ਵੀ ਪਾ ਲੈ, ਮੈਂ ਬੂਟ ਲਿਆਵਾਂ ਲੱਭ ਕੇ।
ਸੁੱਤਾ ਉੱਠਿਆ ਏ ਹਜੇ। ਕੁੱਤਾ ਆ ਗਿਆ ਆਪਣਾ ਜੋਤ।
ਤੇ ਸਾਰਿਆਂ ਦਿਲੋਂ ਧੰਨਵਾਦ ਜੀ ਨੇ ਸਾਡਾ ਬਲੌਗ ਦੇਖਿਆ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ।
Pendu Roohan Vlogs ਨੂੰ ਕਰੋ ਸਬਸਕ੍ਰਾਈਬ ਤੇ ਜ਼ਰੂਰ ਕਰੋ। ਤੇ ਨਾਲ ਹੀ ਆਪਣੇ Pendu Roohan, ਮੰਨ ਲਾ Pendu Roohan ਚੈਨਲ ਆਪਣਾ ਇਕੱਲਾ Pendu Roohan ਚੈਨਲ ਹੈਗਾ, ਤੇ ਉਹਨੂੰ ਜ਼ਰੂਰ ਜਾ ਕੇ ਸਬਸਕ੍ਰਾਈਬ ਕਰੋ ਜੀ। ਤੇ ਵਧੀਆ ਵਧੀਆ ਫਿਲਮਾਂ ਦੇਖੋ ਜਾ ਕੇ, ਹੈ ਨਾ? ਸ਼ੋਰਟ ਪਰਿਵਾਰਕ ਵੀਡੀਓਜ਼ ਦੇਖਣ ਵਾਲੀਆਂ ਹੁੰਦੀਆਂ ਨੇਗੀਆਂ, ਤੇ ਤੁਸੀਂ ਜ਼ਰੂਰ ਦੇਖੋ ਜੀ ਜਾ ਕੇ। ਧੰਨਵਾਦ ਜੀ। ਬਲੌਗ ਤਾਂ ਅਸੀਂ ਬਸ ਤੁਹਾਨੂੰ ਪਤਾ ਹੀ ਹੈ, ਬਲੌਗ ਤਾਂ ਇੰਨਾ ਵਧੀਆ ਹੈ ਵੀ ਨਹੀਂ ਨਾ, ਵੀ ਗਲਤ ਕਮੈਂਟ ਵੀ ਨਾ ਕਰਿਓ ਵੀ ਕਦੇ ਕਦੇ ਇਹੋ ਜਿਹਾ ਬਲੌਗ ਬਣਾਤਾ ਆਏ ਆ, ਕਿਉਂਕਿ ਇਹ ਤਾਂ ਸਿੱਧਰਾ ਪੱਧਰਾ ਹੀ ਬਣਾਇਆ ਇੱਕ ਬਲੌਗ, ਵੈਸੇ ਬਸ ਕੰਮ ਜਿਹਾ ਕਰੀ ਜਾਂਦੀਆਂ ਸੀਗੀਆਂ।
ਅਸੀਂ ਆਪ ਹੀ ਸਿੱਧੇ ਪੱਧਰੇ ਆ।
ਹਾਂ, ਅਸੀਂ ਆਪ ਹੀ ਤੁਹਾਨੂੰ ਪਤਾ ਸਿੱਧੇ ਪੱਧਰੀਆਂ ਦੇਖ ਸਕਦੇ ਹੋ ਸਾਡੀ ਕੋਠੀ।
ਬਾਹਲੇ ਉਹ ਹੈ ਨੀ ਗੇ।
ਇਹ ਸ਼ੇਰੂ ਬੈਠਾ ਇੱਧਰ।
ਲੈ ਉਹ ਤਾਂ ਟੋਪੀ ਡੇਗੀ। ਧੰਨਵਾਦ ਜੀ।
ਤੇ ਸਾਰਿਆਂ ਦਾ ਧੰਨਵਾਦ ਜੀ। ਤੇ ਠੰਡ ਬਹੁਤ ਆ ਗਿਆ, ਆਪਦੇ ਜਵਾਕਾਂ ਚੱਲਾਂ ਦਾ ਰੱਖੋ ਧਿਆਨ।
ਸਾਡੇ ਤਾਂ ਜਵਾਕ ਜਿਹੜੇ ਧਿਆਨ ਰੱਖਦੇ ਨਹੀਂ ਆਪਦਾ।
ਹਾਂ, ਤੁਸੀਂ ਜ਼ਰੂਰ ਰੱਖੋ ਜੀ।
ਹਾਂ।
ਆਹ ਵੱਡੀ ਜਵਾਕੜੀ ਬਿਮਾਰ ਹੋ ਗਈ ਸੀ ਅੱਜ, ਰੋਈ ਬਹੁਤ ਆ। ਚਲੋ ਜੀ, ਮਿਲਦੇ ਆ ਨੈਕਸਟ ਬਲੌਗ 'ਚ। ਧੰਨਵਾਦ।